ਜਿੱਥੇ ਇੱਕ ਪਾਸੇ ਅੱਜ ਤੜਕਸਾਰ ਹੀ ਧੁੰਦ ਦਾ ਪ੍ਰਕੋਪ ਵੇਖਣ ਨੂੰ ਮਿਲ ਰਿਹਾ ਸੀ, ਪੂਰੇ ਪੰਜਾਬ ਨੂੰ ਧੁੰਦ ਨੇ ਲਗਭਗ ਆਪਦੀ ਚਾਦਰ ਵਿੱਚ ਲਿਆ ਹੋਇਆ ਸੀ ਅਤੇ ਲੋਕ ਠੰਡ ਵਿੱਚ ਠਿਠੁਰ ਰਹੇ ਹਨ, ਉੱਥੇ ਹੀ ਧੁੰਦ ਕਾਰਨ ਪੂਰੇ ਪੰਜਾਬ ਵਿੱਚ, ਚਾਹੇ ਉਹ ਫਿਰੋਜ਼ਪੁਰ ਹੈ, ਗੁਰੂ ਸਾਹਿਬ ਹੈ, ਫਾਜ਼ਿਲਕਾ ਹੈ ਜਾਂ ਹੋਰ ਵੱਖ-ਵੱਖ ਥਾਵਾਂ ਤੇ ਹੈ, ਦੁਰਘਟਨਾਵਾਂ ਦੀਆਂ ਖਬਰਾਂ ਲਗਾਤਾਰ ਮਿਲ ਰਹੀਆਂ ਸੀ। ਪਰ ਸ਼ਾਮ ਹੁੰਦੇ ਹੁੰਦੇ ਅੱਜ ਇੱਕ ਮਾੜੀ ਖਬਰ ਵੀ ਮਿਲੀ ਕਿ ਫਾਜ਼ਿਲਕਾ ਦੇ ਆਰਟੀਓ, ਹਾਂਜੀ ਫਾਜ਼ਿਲਕਾ ਦੇ ਆਰਟੀਓ ਸੜਕ ਤੇ ਗੱਡੀਆਂ ਦੀ ਚੈਕਿੰਗ ਕਰ ਰਹੇ ਸੀ ਮੰਡੀ ਲਾਧੂਕਾ ਦੇ ਨੇੜੇ ਅਤੇ ਚੈਕਿੰਗ ਤੋਂ ਦੌਰਾਨ ਇੱਕ ਮੋਟਰਸਾਈਕਲ ਤੇ ਮਗਰ ਪਾਈ ਜੁਗਾੜੂ ਰੇਹੜੀ ਨੂੰ ਬਚਾਉਂਦੇ ਹੋਏ ਉਹਨਾਂ ਦੇ ਡਰਾਈਵਰ ਅਤੇ ਗਨਮੈਨ ਦੀ ਦੂਸਰੀ ਜਿਹੜੀ ਗੱਡੀ ਸੀ ਉਸ ਦਾ ਐਕਸੀਡੈਂਟ ਹੋ ਗਿਆ ਅਤੇ ਇਸ ਐਕਸੀਡੈਂਟ ਇੰਨਾ ਭਿਆਨਕ ਹੋਇਆ ਕਿ ਡਰਾਈਵਰ ਅਤੇ ਗਨਮੈਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸ਼ਾਮ ਹੁੰਦੇ ਹੀ ਇਹ ਖਬਰ ਜਿਵੇਂ ਫੈਲੀ ਤਾਂ ਸਭ ਪਾਸੇ ਸੋਗ ਦੀ ਲਹਿਰ ਹੋ ਗਈ। ਤੁਸੀਂ ਵੇਖ ਰਹੇ ਹੋ ਵੀ ਕਿਵੇਂ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਹੈ ਅਤੇ ਹਸਪੀਟਲ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਹੈ, ਉਹਨਾਂ ਦੀ ਜਾਨ ਵੀ ਚਲੀ ਗਈ ਹੈ। ਇਹ ਦੁਰਘਟਨਾਵਾਂ ਵਾਪਰੀ ਹੈ ਫਾਜ਼ਿਲਕਾ ਦੇ ਲਾਧੂਕਾ ਮੰਡੀ ਦੇ ਨੇੜੇ, ਜਿੱਥੇ ਆਰਟੀਓ ਸਰਦਾਰ ਰਵਿੰਦਰ ਸਿੰਘ ਅਰੋੜਾ ਚੈਕਿੰਗ ਕਰ ਰਹੇ ਸੀ ਅਤੇ ਚੈਕਿੰਗ ਕਰਕੇ ਚੱਲੇ ਸੀ, ਉਹਨਾਂ ਦੇ ਪਿੱਛੇ ਆ ਰਹੀ ਦੂਜੀ ਗੱਡੀ ਮੋਟਰਸਾਈਕਲ ਰੇਹੜੀ ਨੂੰ ਬਚਾਉਂਦੇ ਹੋਏ ਦੁਰਘਟਨਾਗ੍ਰਸਤ ਹੋ ਗਈ। ਜਿਸ ਬਾਰੇ ਗੱਲਬਾਤ ਕਰਦੇ ਪ੍ਰਤੱਖਦਰਸ਼ੀਆਂ ਅਤੇ ਆਰਟੀਓ ਦਾ ਕੀ ਕਹਿਣਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਰ ਥੋੜਾ ਦੱਸੋਗੇ ਜੀ?
ਇਹ ਲਾਧੂਕਾ ਅੱਡੇ ਤੋਂ ਪਿੱਛੇ ਹੀ ਕਰਕੇ ਇੱਕ ਮੋਟਰਸਾਈਕਲ ਦੀ ਜਿਹੜੀ ਅ, ਟਰਾਲੀ ਦੇ ਨਾਲ ਇਹ ਗੱਡੀ ਡਸਟਰ ਜਿਹੜੀ ਟਕਰਾਈ ਹੈ, ਜਿਹਦੇ 'ਚ ਟੋਟਲ ਚਾਰ ਅ, ਵਿਅਕਤੀ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਗੰਭੀਰ ਰੂਪ 'ਚ ਜ਼ਖਮੀ ਹੋਏ ਆ ਔਰ ਦੋ ਜਿਹੜੇ ਆ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਬਹੁਤ ਮੰਦ
ਇਹ ਪਤਾ ਕੌਣ ਸੀਗੇ ਇਹ ਬੰਦੇ?
ਇਹ ਦੋ ਤਾਂ ਜਿਹੜੇ ਮੁਲਾਜ਼ਮ ਸੀ, ਇਹ ਤਕਰੀਬਨ ਚਾਰ ਹੀ ਮੁਲਾਜ਼ਮ ਸੀਗੇ, ਪਰ ਇੱਕ ਤਾਂ ਜਿਹੜਾ ਟ੍ਰੈਫਿਕ ਪੁਲਿਸ ਦੇ ਵਿੱਚ ਦੇਸ ਰਾਜ ਜਿਹੜਾ ਉਹ ਮੁਲਾਜ਼ਮ ਸੀਗਾ, ਇੱਕ ਆਰਟੀਓ ਸਾਹਿਬ ਦਾ ਡਰਾਈਵਰ ਸੀਗਾ, ਪਰ ਦੂਜੇ ਦੋ ਮੁੰਡੇ ਉਹ ਵੀ ਆਰਟੀਓ ਦਫ਼ਤਰ ਜਿਹੜੇ ਉਹ ਕੰਮ ਕਰਦੇ ਆ।
ਪਤਾ ਲੱਗ ਪਾਇਆ ਗਲਤੀ ਕਿੱਥੇ ਰਹੀ ਹੈ ਜਾਂ ਕਿਵੇਂ?
ਗਲਤੀ ਤਾਂ ਦੇਖੋ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਮੌਕੇ ਤੇ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹਦੀ ਜਾਨ ਬਚਾਉਣ ਦੀ ਸਭ ਤੋਂ ਪਹਿਲੀ ਕੋਸ਼ਿਸ਼ ਹੁੰਦੀ ਹੈ, ਤਾਂ ਜਾਂਚ ਦਾ ਵਿਸ਼ਾ ਵੀ ਕਿਹਦਾ ਕਸੂਰ ਸੀ, ਕਿਹਦੇ ਕਰਕੇ ਜਿਹੜਾ।
ਇਹ ਡੈਥ ਉੱਥੇ ਹੋ ਗਈ ਸੀ ਜਾਂ ਹਸਪੀਟਲ?
ਡੈਥ ਐਂਬੂਲੈਂਸ ਤੇ ਲਿਜਾਣ ਦੇ ਵਕਤ ਜਿਹੜੀ ਰਸਤੇ 'ਚ ਜਿਹੜੀ ਇਹਨਾਂ ਦੀ ਡੈਥ ਹੋ ਗਈ। ਇੱਥੇ ਜਦੋਂ ਆਏ ਤਾਂ ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਕੀਤਾ।
ਇਹ ਥੋੜ੍ਹਾ ਜਿਹਾ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਮੋਟਰਸਾਈਕਲ 'ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਚ ਬੈਠੇ ਹੋਏ ਸੀ, ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ ਜਗ੍ਹਾ।
ਇਹ ਕਿੱਥੇ ਐਕਸੀਡੈਂਟ ਹੋਇਆ ਸੀ?
ਇਹ ਲਾਧੂਕਾ ਦੇ ਕੋਲ ਹੈ।
ਇਹ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਦੋ, ਅ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚੋਂ ਸੀ, ਪਲੱਸ ਇੱਕ ਡਰਾਈਵਰ ਸੀਗਾ ਏਬੀਸੀ ਜਨਰਲ ਦਾ, ਉਹ ਐਕਸਪਾਇਰ ਹੋ ਗਿਆ।
ਟੋਟਲ ਕਿੰਨੇ ਜਣੇ ਸੀਗੇ ਜੀ ਗੱਡੀ 'ਚ?
ਚਾਰ ਜਣੇ ਸੀ ਗੱਡੀ।
ਹੋਰ ਵੀ ਕੋਈ ਇਸ ਤੋਂ ਇਲਾਵਾ ਜ਼ਖਮੀ?
ਨਹੀਂ, ਬਾਕੀ ਠੀਕ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।